ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ "ਸੂਰਜ ਦੀ ਧੀ" ਦਾ ਅਗਲਾ ਕਾਂਡ ਸੋਲਾਂ। ਅਖੀਰ ਦਸੰਬਰ ਆ ਗਿਆ ਤੇ ਜਸਪ੍ਰੀਤ ਨੇ ਆਪਣੇ ਪਾਪਾ ਤੇ ਨਿੱਕੇ ਚੰਨੀ ਲਈ ਜੈਕਟਾਂ ਤੇ ਘੜੀਆਂ ਪਹਿਲਾਂ ਹੀ ਖਰੀਦ ਲਈਆਂ ਸਨ। ਕੁਝ ਸਮਾਨ ਉਸਨੇ ਆਪਣੇ ਚੰਗੇ ਮਿਲਣ ਗਿਲਣ ਵਾਲੇ ਰਿਸ਼ਤੇਦਾਰਾਂ ਲਈ ਵੀ ਖਰੀਦ ਲਿਆ ਸੀ ਤੇ ਇੱਕ ਜੈਕਟ ਆਪਣੀ ਗੁਆਂਢਣ ਚਾਚੀ ਲਈ, ਜਿਸ ਨੇ ਉਸਦੇ ਵਿਆਹ ਵੇਲੇ ਉਸਦੀ ਮੰਮੀ ਵਾਲੇ ਸਾਰੇ ਸ਼ਗਨ ਪੂਰੇ ਕੀਤੇ ਸੀ, ਉਸ ਦੇ ਲਈ ਲੈ ਲਈ ਸੀ। ਇੱਕ ਵਧੀਆ ਜਿਹੀ ਘੜੀ ਉਸਨੇ ਸੁਜਾਤਾ ਲਈ ਖਰੀਦੀ ਤੇ ਇੱਕ ਹੱਥ ਵਿੱਚ ਪਾਉਣ ਵਾਲਾ ਉਚੇਚਾ ਕੰਗਣ ਉਸਨੇ ਪੂਨਮ ਲਈ ਵੀ ਖਰੀਦ ਲਿਆ, ਜੋ ਬਹੁਤ ਮਹਿੰਗਾ ਤਾਂ ਨਹੀਂ ਸੀ, ਨਾ ਉਹ ਸੋਨੇ ਦਾ ਸੀ ਤੇ ਨਾ ਚਾਂਦੀ ਦਾ, ਬਲਕਿ ਉਹ ਕਿਸੇ ਹੋਰ ਧਾਤ ਦਾ ਬਣਿਆ ਹੋਇਆ ਸੀ, ਪਰ ਉਹ ਬਹੁਤ ਵਧੀਆ ਲੱਗਦਾ ਸੀ। ਉਜਾਗਰ ਤੇ ਉਸ ਨੂੰ ਹਵਾਈ ਅੱਡੇ ਉੱਤੇ ਛੱਡਣ ਲਈ ਨਵਿੰਦਰ ਕੌਰ ਗਈ। ਉਹ ਦੋਨਾਂ ਨਾਲ ਬੜੇ ਪਿਆਰ ਨਾਲ ਪੇਸ਼ ਆਈ। ਪੰਜਾਬ ਤੋਂ ਕੁਝ ਚੀਜ਼ਾਂ ਉਸਨੇ ਮੰਗਵਾਈਆਂ, ਜਿਨ੍ਹਾਂ ਨੂੰ ਲਿਆਉਣ ਲਈ ਜਸਪ੍ਰੀਤ ਨੇ ਉਸ ਨਾਲ ਵਾਅਦਾ ਕੀਤਾ। ਜਸਪ੍ਰੀਤ ਵੀ ਉਸ ਪ੍ਰਤੀ ਜ਼ਰਾ ਜ਼ਿਆਦਾ ਨਰਮ ਹੋਈ ਰਹੀ। ਉਹ ਵੀ ਐਵੇਂ ਆਪਣੀ ਸੱਸ ਨਾਲ ਹੁਣ ਵਿਗਾੜਨਾ ਬਿਲਕੁਲ ਨਹੀਂ ਸੀ ਚਾਹੁੰਦੀ, ਕਿਉਂਕਿ ਉਸਨੇ ਆਪਣੇ ਮਨ ਨੂੰ ਮਨਾ ਲਿਆ ਸੀ ਕਿ ਲੜਨ ਤੇ ਬਹਿਸਣ ਵਿੱਚ ਕੁਝ ਨਹੀਂ ਸੀ ਪਿਆ, ਬਸ ਆਪਣੇ ਕੰਮ ਪੂਰੇ ਕਰਦੇ ਜਾਓ। ਪੂਰੇ ਤੇਈ ਘੰਟੇ ਬਾਅਦ ਉਹ ਦਿੱਲੀ ਪੁੱਜੇ ਤੇ ਉੱਥੋਂ ਟੈਕਸੀ ਵਿੱਚ ਛੇ ਘੰਟੇ ਦਾ ਸਫ਼ਰ ਤੈਅ ਕਰਕੇ ਉਹ ਘਰ ਪੁੱਜੇ। ਗੁਰਦੇਵ ਸਿੰਘ ਜਸਪ੍ਰੀਤ ਨੂੰ ਜੱਫੀ ਵਿੱਚ ਲੈ ਕੇ ਬੜਾ ਭਾਵੁਕ ਹੋ ਗਿਆ ਤੇ ਰੋਣ ਲੱਗ ਪਿਆ। ਸ਼ੁਰੂ ਤੋਂ ਹੀ ਉਹ ਆਪਣੀ ਧੀ ਨਾਲ ਜੁੜਿਆ ਹੋਇਆ ਸੀ, ਪਰ ਦੁਨੀਆ ਦੇ ਦਸਤੂਰ ਵਿੱਚ ਬੱਝਾ ਹੋਣ ਕਰਕੇ ਉਸ ਨੂੰ ਉਹ ਘਰ ਨਹੀਂ ਸੀ ਰੱਖ ਸਕਦਾ ਤੇ ਨਾ ਹੀ ਕਿਸੇ ਨੂੰ ਘਰ ਜਵਾਈ ਬਣਾ ਕੇ ਰੱਖ ਸਕਦਾ ਸੀ, ਕਿਉਂਕਿ ਉਹ ਆਰਥਿਕ ਪੱਖੋਂ ਕਮਜ਼ੋਰ ਸੀ। ਉਹ ਉਹਨੂੰ ਪਰਦੇਸ ਵਿਆਹ ਕੇ ਭਾਵੇਂ ਪਛਤਾ ਰਿਹਾ ਸੀ, ਪਰ ਇਹੀ ਇੱਕ ਰਾਹ ਸੀ ਜਿਸ ਨੂੰ ਉਸ ਵੇਲੇ ਉਹ ਵੇਖ ਸਕਿਆ ਸੀ। ਕੁਝ ਗੱਲੋਂ ਉਹਨੂੰ ਉਸ ਦਾ ਇਹ ਕਦਮ ਠੀਕ ਵੀ ਲੱਗ ਰਿਹਾ ਸੀ ਕਿ ਉਸ ਦੀ ਧੀ ਚੰਗੇ ਘਰ ਚਲੀ ਗਈ ਸੀ। ਉਂਝ ਉਹ ਹੈਰਾਨ ਵੀ ਸੀ ਕਿ ਪੁੱਤਾਂ ਵਾਂਗ ਉਸਨੇ ਬਾਹਰੋਂ ਕਾਫੀ ਪੈਸਾ ਵੀ ਭੇਜ ਦਿੱਤਾ ਸੀ, ਜਿਸ ਕਰਕੇ ਉਹ ਜ਼ਰਾ ਆਰਥਿਕ ਪੱਖੋਂ ਸੌਖਾ ਹੋ ਗਿਆ ਸੀ। ਉਹਨੇ ਜਸਪ੍ਰੀਤ ਦੇ ਲੱਖ ਵਾਰ ਆਖਣ ਉੱਤੇ ਵੀ ਕਾਰ ਨਹੀਂ ਸੀ ਲਈ ਤੇ ਉਹ ਸਕੂਟਰ ਨਾਲ ਹੀ ਸਰਦਾ ਰਿਹਾ। ਉਹ ਨਿੱਕੇ ਚੰਨੀ ਨੂੰ ਸਾਈਕਲ ਨਾਲ ਗੁਜ਼ਾਰਾ ਕਰਨ ਲਈ ਸਮਝਾਉਂਦਾ ਰਿਹਾ, ਪਰ ਉਸ ਨੂੰ ਇਸ ਗੱਲ ਦਾ ਕੋਈ ਕਿਆਸ ਨਹੀਂ ਸੀ ਕਿ ਉਸ ਦੀ ਪਿਆਰੀ ਤੇ ਲਾਡਲੀ ਧੀ ਕਿਹੋ ਜਿਹੇ ਹਾਲਾਤ ਵਿੱਚ ਦੀ ਲੰਘ ਰਹੀ ਸੀ ਤੇ ਕਿਵੇਂ ਉਹ ਆਪਣੇ ਸਹੁਰੇ ਘਰ ਇੱਕ ਨੌਕਰ ਬਣ ਕੇ ਰਹਿਣ ਦੀ ਥਾਂ ਆਪਣੇ ਸਿਰ ਦੇ ਉੱਤੇ ਆਪਣੇ ਲਈ ਇੱਕ ਚੰਗੀ ਥਾਂ ਬਣਾਉਣ ਲਈ ਜੂਝ ਰਹੀ ਸੀ। ਉਜਾਗਰ ਨੂੰ ਵੀ ਉਹ ਜੱਫੀ ਪਾ ਕੇ ਮਿਲਿਆ ਤੇ ਵਾਰ-ਵਾਰ ਉਹ ਉਸ ਦਾ ਸਿਰ ਪਲੋਸਦਾ ਰਿਹਾ। ਜਸਪ੍ਰੀਤ ਦੇ ਘਰ ਆਉਣ ਨਾਲ ਪਰਿਵਾਰ ਵਿੱਚ ਖੁਸ਼ੀ ਜਿਹੀ ਫੈਲ ਗਈ। ਸਾਰੇ ਗੁਆਂਢ ਵਾਲੇ ਜਸਪ੍ਰੀਤ ਨੂੰ ਮਿਲਣ ਆਏ। ਉਹਦੀ ਚਾਚੀ ਨੇ ਫੇਰ ਉਸ ਨੂੰ ਬਹੁਤ ਪਿਆਰ ਦਿੱਤਾ ਤੇ ਉਸ ਵੱਲੋਂ ਲਿਆਂਦੀ ਜੈਕਟ ਪਾ ਕੇ ਉਹਨੇ ਕਿਹਾ, ਚੱਲ ਇਹ ਪਾ ਕੇ ਤੈਨੂੰ ਧੀਏ ਯਾਦ ਕਰਦੀ ਰਹਾਂਗੀ ਮੈਂ।
ਜਸਪ੍ਰੀਤ ਨੇ ਉਸ ਨੂੰ ਪਿਆਰ ਵਿੱਚ ਕਲਾਵੇ ਵਿੱਚ ਲੈ ਕੇ ਕਿਹਾ, ਮੈਂ ਤੁਹਾਨੂੰ ਕਦੇ ਨਹੀਂ ਭੁੱਲੀ ਚਾਚੀ ਜੀ। ਜਸਪ੍ਰੀਤ ਨੂੰ ਉਹ ਲੋਕ ਵੀ ਮਿਲਣ ਆਏ ਜਿਨ੍ਹਾਂ ਦੇ ਬੱਚਿਆਂ ਨੂੰ ਉਹ ਪੜ੍ਹਾਉਂਦੀ ਰਹੀ ਸੀ ਤੇ ਉਹ ਬੱਚੇ ਵੀ ਉਹਨੂੰ ਮਿਲੇ ਜੋ ਹੁਣ ਵੱਡੇ ਹੋ ਚੁੱਕੇ ਸੀ, ਪਰ ਉਹ ਅਜੇ ਵੀ ਉਸ ਪ੍ਰਤੀ ਬਹੁਤ ਸ਼ਰਧਾ ਵਿਖਾ ਰਹੇ ਸਨ। ਇੱਕ ਹਫ਼ਤਾ ਤਾਂ ਉਸ ਦਾ ਇੰਜ ਹੀ ਲੰਘ ਗਿਆ ਤੇ ਕੁਝ ਖਾਸ ਰਿਸ਼ਤੇਦਾਰਾਂ ਨੂੰ ਉਜਾਗਰ ਨਾਲ ਉਹ ਟੈਕਸੀ ਕਰਕੇ ਮਿਲ ਵੀ ਆਈ ਸੀ। ਉਹ ਆਪਣੀ ਭੂਆ ਕੋਲ ਬਹੁਤ ਦੇਰ ਨਹੀਂ ਸੀ ਠਹਿਰੀ, ਕਿਉਂਕਿ ਉਸ ਨੂੰ ਸ਼ੱਕ ਸੀ ਕਿ ਉਹਦੀ ਭੂਆ ਤੇ ਉਹਦੇ ਫੁੱਫੜ ਜੀ ਉਜਾਗਰ ਦੇ ਸਿੱਧਰੇਪਨ ਨੂੰ ਬੜੀ ਜਲਦੀ ਸਮਝ ਗਏ ਸਨ। ਭਾਵੇਂ ਉਹ ਮੂੰਹੋਂ ਕੁਝ ਨਹੀਂ ਸੀ ਬੋਲੇ ਤੇ ਉਹ ਉਹਨਾਂ ਕੋਲੋਂ ਉਜਾਗਰ ਬਾਰੇ ਕੁਝ ਸੁਣਨਾ ਵੀ ਨਹੀਂ ਸੀ ਚਾਹੁੰਦੀ। ਉਸ ਦਾ ਵਿਸ਼ਵਾਸ ਸੀ ਕਿ ਕਈ ਵਾਰ ਕੋਈ ਰਿਸ਼ਤੇਦਾਰ ਜੇ ਅੰਦਰਲੀ ਗੱਲ ਨਾ ਹੀ ਦੱਸੇ ਤਦ ਵੀ ਮਨ ਦੀ ਸ਼ਾਂਤੀ ਬਣੀ ਰਹਿੰਦੀ ਹੈ। ਫਿਰ ਉਸਨੇ ਸੁਜਾਤਾ ਨੂੰ ਉਚੇਚੇ ਤੌਰ ਤੇ ਸੱਦਿਆ ਤੇ ਉਹ ਇੱਕ ਐਤਵਾਰ ਨੂੰ ਆਪਣੇ ਦੋਨਾਂ ਮੁੰਡਿਆਂ ਨੂੰ ਲੈ ਕੇ ਜਸਪ੍ਰੀਤ ਨੂੰ ਮਿਲਣ ਆਈ। ਉਸ ਵੱਲੋਂ ਦਿੱਤੀ ਘੜੀ ਬੰਨ੍ਹ ਕੇ ਸੁਜਾਤਾ ਬੋਲੀ, ਇਹ ਘੜੀ ਮੈਨੂੰ ਯਾਦ ਕਰਾਏਗੀ ਕਿ ਮੇਰੀ ਸਹੇਲੀ ਮੈਨੂੰ ਕਦੇ ਭੁੱਲੀ ਨਹੀਂ। ਤੂੰ ਕਿਵੇਂ ਸੋਚ ਲਿਆ ਕਿ ਮੈਂ ਤੈਨੂੰ ਭੁੱਲ ਜਾਵਾਂਗੀ? ਆ ਮੇਰਾ ਮਤਲਬ ਇਹ ਹੈ ਕਿ ਜਦੋਂ ਤੂੰ ਆਪਣੇ ਟੱਬਰ ਲਈ ਕੁਝ ਖਰੀਦਿਆ ਹੋਵੇਗਾ ਤਦ ਤੈਨੂੰ ਮੈਂ ਵੀ ਯਾਦ ਆਈ। ਬਿਲਕੁਲ। ਉਸ ਦੇ ਦੋਨੋਂ ਮੁੰਡੇ ਇੱਕੋ ਜਿਹੇ ਲੱਗਦੇ ਸਨ, ਜੋ ਆਉਂਦੇ ਹੀ ਜਸਪ੍ਰੀਤ ਹੋਰਾਂ ਦੇ ਵਿਹੜੇ ਵਿੱਚ ਖੇਡਣ ਲੱਗ ਪਏ ਸਨ। ਸੁਜਾਤਾ ਨੇ ਜਸਪ੍ਰੀਤ ਨੂੰ ਦੱਸਿਆ ਕਿ ਉਹ ਉਹਨਾਂ ਬੱਚਿਆਂ ਨੂੰ ਪਾ ਕੇ ਬਹੁਤ ਖੁਸ਼ ਸੀ ਅਤੇ ਉਸਨੇ ਮੁਸਕਰਾ ਕੇ ਕਿਹਾ, ਵੇਖ ਇਹ ਦਿਲਰਾਜ ਨਾਲ ਕਿੰਨੇ ਰਲਦੇ ਨੇ। ਮੈਨੂੰ ਇੰਜ ਲੱਗਦਾ ਕਿ ਇਹਨਾਂ ਬੱਚਿਆਂ ਦੇ ਰੂਪ ਵਿੱਚ ਦਿਲਰਾਜ ਮੇਰੇ ਨਾਲ ਹੀ ਹੈ। ਮੈਂ ਖੁਸ਼ ਹਾਂ ਸੁਜਾਤਾ ਕਿ ਤੇਰੇ ਕੋਲ ਦੋ ਖੂਬਸੂਰਤ ਬੱਚੇ ਹਨ, ਪਰ ਤੂੰ ਹੁਣ ਵਿਆਹੀ ਹੋਈ ਹੈ। ਤੇਰੇ ਮਾਹੀ ਨੇ ਤੇਰਾ ਪੂਰਾ ਸਾਥ ਦਿੱਤਾ ਹੈ। ਮੇਰੇ ਅਨੁਸਾਰ ਦਿਲਰਾਜ ਦੇ ਪਿਆਰ ਦੀਆਂ ਗੱਲਾਂ ਤੈਨੂੰ ਹੁਣ ਭੁੱਲ ਜਾਣੀਆਂ ਚਾਹੀਦੀਆਂ ਨੇ। ਤੇਰੇ ਇੰਜ ਸੋਚਣ ਨਾਲ ਤੇਰੇ ਮੀਆਂ ਦੀ ਬੇਇੱਜ਼ਤੀ ਹੀ ਤਾਂ ਹੈ। ਜੋ ਕਰ ਲਿਆ ਬਸ ਕਰ ਲਿਆ, ਹੁਣ ਇਹਨੂੰ ਜ਼ਿਹਨ ਵਿੱਚ ਨਾ ਰੱਖ। ਤੂੰ ਛੱਡ ਦਿਲਰਾਜ ਨੂੰ, ਬੱਚੇ ਪਾਲ ਤੇ ਆਪਣੇ ਮਾਹੀ ਨੂੰ ਰੱਜ ਕੇ ਪਿਆਰ ਦੇ, ਜੋ ਤੈਨੂੰ ਖੁਸ਼ ਕਰਨ ਲਈ ਤੇਰੀ ਹਰ ਗੱਲ ਮੰਨਦਾ ਆਇਆ ਹੈ। ਜਸਪ੍ਰੀਤ ਨੇ ਆਖਿਆ। ਜ਼ਰਾ ਹੱਸ ਕੇ ਸੁਜਾਤਾ ਬੋਲੀ, ਮੈਂ ਬਥੇਰਾ ਕਰਦੀ ਹਾਂ ਆਪਣੇ ਪਤੀ ਦਾ। ਸਵੇਰੇ ਕੰਮ ਉੱਤੇ ਤੋਰ ਕੇ ਮੈਂ ਫੇਰ ਆਪਣੇ ਕੰਮ ਉੱਤੇ ਜਾਂਦੀ ਹਾਂ। ਉਹ ਬੜੇ ਖੁਸ਼ ਨੇ ਮੇਰੇ ਉੱਤੇ। ਉਹ ਮੇਰਾ ਕਰਦੇ ਨੇ ਤੇ ਮੈਂ ਉਹਨਾਂ ਦਾ। ਪਰ ਪਿਆਰ ਤਾਂ ਮੈਂ ਦਿਲਰਾਜ ਨੂੰ ਹੀ ਕੀਤਾ। ਆਪਣੇ ਪਤੀ ਕਰਕੇ ਹੀ ਤਾਂ ਮੈਂ ਦਿਲਰਾਜ ਨੂੰ ਮਿਲਣ ਨਹੀਂ ਜਾਂਦੀ। ਇੱਕ ਦਿਨ ਦਿਲਰਾਜ ਆਖ ਰਿਹਾ ਸੀ, ਆ ਜਾ ਮਿਲ ਜਾ ਤੇ ਬੱਚੇ ਮਿਲਾ ਜਾ ਮੈਨੂੰ। ਤੇ ਮੈਂ ਉਹਨੂੰ ਕਿਹਾ, ਹੁਣ ਨਹੀਂ ਇੰਜ ਕਰ ਸਕਦੀ ਮੈਂ। ਤੇ ਫਿਰ ਉਹਨੇ ਮੁੜ ਕੇ ਮੈਨੂੰ ਕਦੇ ਨਹੀਂ ਪੁੱਛਿਆ। ਸੁਜਾਤਾ, ਜਦੋਂ ਵਿਆਹੇ ਗਏ ਫਿਰ ਅਤੀਤ ਦੇ ਪਿਆਰ ਵਿਆਰ ਜਾਂ ਚਾਹਤਾਂ ਨੂੰ ਭੁਲਾਉਣ ਵਿੱਚ ਹੀ ਚੰਗਿਆਈ ਹੈ। ਮੇਰੀ ਤਾਂ ਇਹੋ ਰਾਏ ਹੈ। ਤੂੰ ਫਿਕਰ ਨਾ ਕਰ ਅੜੀਏ, ਮੈਂ ਨਾ ਗਈ ਹੁਣ ਕਦੇ ਦਿਲਰਾਜ ਨੂੰ ਮਿਲਣ। ਤੂੰ ਦੱਸ, ਤੂੰ ਬੱਚਾ ਕਿਉਂ ਨਹੀਂ ਕੀਤਾ? ਇਹ ਤਾਂ ਬਹੁਤ ਵਧੀਆ ਉਮਰ ਹੈ ਬੱਚੇ ਲਈ। ਤੇਰਾ ਬੰਦਾ ਤਾਂ ਬੜਾ ਖੂਬਸੂਰਤ ਹੈ, ਜ਼ਰਾ ਸੰਗਾਊ ਲੱਗਦਾ। ਆ ਬਸ ਅਗਲੇ ਸਾਲ ਦੀ ਪਲੈਨਿੰਗ ਬਣਾਈ ਹੈ। ਹਾਂ ਹਾਂ, ਇਹ ਜ਼ਰਾ ਸੰਗਾਊ ਤੇ ਸਾਊ ਹਨ।
ਸਾਊ ਮਰਦ ਵਰਗੀ ਮੌਜ ਨਹੀਂ। ਚੱਲ ਬੱਚੇ ਬਾਰੇ ਜੇ ਹੁਣ ਸੋਚ ਰਹੀ ਹੈ ਫਿਰ ਤਾਂ ਵਧੀਆ। ਤੂੰ ਇਹ ਦੱਸ ਮੈਨੂੰ ਕਿ ਕੀ ਤੇਰਾ ਮਰਦ ਤੇਰੀ ਪੂਰੀ ਇੱਜ਼ਤ ਕਰਦਾ? ਬਹੁਤ ਬਹੁਤ ਪਿਆਰ ਕਰਦਾ ਮੈਨੂੰ। ਹਾਂ, ਬਹੁਤਾ ਚਲਾਕ ਨਹੀਂ, ਤੇ ਚਲਾਕ ਬੰਦੇ ਮੈਨੂੰ ਉਂਝ ਵੀ ਪਸੰਦ ਨਹੀਂ, ਜਸਪ੍ਰੀਤ ਮਾਨ ਨਾਲ ਬੋਲੀ। ਮੁਸਕਰਾ ਕੇ ਸੁਜਾਤਾ ਬੋਲੀ, ਫਿਰ ਕਿਸਮਤ ਵਾਲੀ ਹੈ, ਪਰ ਸੱਚ ਦੱਸਾਂ ਮੇਰੇ ਵਾਲਾ ਜ਼ਰਾ ਚਲਾਕ ਹੈ। ਮੇਰੀ ਉਂਝ ਉਹ ਕਦਰ ਬਹੁਤ ਕਰਦਾ ਹੈ। ਅੜੀਏ, ਇੰਨਾ ਹੀ ਬਹੁਤ ਹੈ। ਇਹੋ ਤਾਂ ਚਾਹੀਦਾ ਹੈ ਕਿ ਘਰ ਵਾਲਾ ਕਦਰ ਕਰਨ ਵਾਲਾ ਹੋਵੇ ਤੇ ਪਿਆਰ ਕਰੇ, ਜਸਪ੍ਰੀਤ ਨੇ ਕਿਹਾ। ਤੇਰੀ ਸਹੇਲੀ ਪੂਨਮ ਦਾ ਕੀ ਹਾਲ ਹੈ? ਕੀ ਉਹ ਆ ਰਹੀ ਹੈ? ਉਹ ਮੈਨੂੰ ਮਿਲਣ ਖਾਤਰ ਆਸਟ੍ਰੇਲੀਆ ਤੋਂ ਆ ਰਹੀ ਹੈ, ਕਿਉਂਕਿ ਅਸੀਂ ਇੱਥੇ ਇਕੱਠੇ ਹੋਣ ਦੀ ਸਲਾਹ ਬਣਾਈ ਹੋਈ ਹੈ। ਤੂੰ ਉਹਨੂੰ ਚੰਡੀਗੜ੍ਹ ਲੈ ਕੇ ਆਵੀਂ ਤੇ ਆਪਾਂ ਇਕੱਠੇ ਸ਼ਿਮਲੇ ਗੇੜੀ ਮਾਰ ਆਵਾਂਗੇ, ਸੁਜਾਤਾ ਬੋਲੀ। ਕੋਈ ਨਾ, ਇਹ ਸਲਾਹ ਵੀ ਬਣਾ ਲਵਾਂਗੇ। ਉਹਨਾਂ ਨੇ ਇਕੱਠਿਆਂ ਖਾਣਾ ਖਾਧਾ ਤੇ ਹੋਰ ਆਪਣੀਆਂ ਘਰੇਲੂ ਗੱਲਾਂ ਕੀਤੀਆਂ। ਜਿਵੇਂ ਸੁਜਾਤਾ ਆਪਣੇ ਆਰਥਿਕ ਪੱਖੋਂ ਵਧੀਆ ਸਹੁਰਿਆਂ ਦੀਆਂ ਗੱਲਾਂ ਕਰਦੀ ਰਹੀ ਤੇ ਜਸਪ੍ਰੀਤ ਅਮਰੀਕਾ ਦੀ ਸਫਾਈ, ਆਜ਼ਾਦੀ ਤੇ ਆਪਣੀ ਨੌਕਰੀ ਬਾਰੇ। ਇੰਜ ਦੋਨੋਂ ਸਹੇਲੀਆਂ ਗੱਲਾਂ ਵਿੱਚ ਮਸਤ ਰਹੀਆਂ ਤੇ ਉਜਾਗਰ ਨੂੰ ਗੁਰਦੇਵ ਸਿੰਘ ਬਾਹਰ ਨਾਲ ਲੱਗਦੇ ਕਸਬੇ ਵਿੱਚ ਘੁਮਾਉਣ ਲੈ ਗਿਆ ਸੀ। ਫਿਰ ਸ਼ਾਮ ਨੂੰ ਜਸਪ੍ਰੀਤ ਉੱਤੇ ਇਹ ਜ਼ੋਰ ਪਾ ਕੇ ਕਿ ਉਹ ਤੇ ਪੂਨਮ ਉਸ ਨੂੰ ਮਿਲਣ ਜ਼ਰੂਰ ਆਵਣ, ਸੁਜਾਤਾ ਆਪਣੀ ਕਾਰ ਵਿੱਚ ਵਾਪਸ ਚੰਡੀਗੜ੍ਹ ਨੂੰ ਪਰਤ ਗਈ। ਜਸਪ੍ਰੀਤ ਨੇ ਚੰਨੀ ਨੂੰ ਅਕਾਊਂਟੈਂਸੀ ਕਰਨ ਲਈ ਪ੍ਰੇਰਿਆ ਅਤੇ ਸਿਰਫ ਪੜ੍ਹਾਈ ਉੱਤੇ ਕੇਂਦਰਿਤ ਰਹਿਣ ਦੀ ਫਿਰ ਸਲਾਹ ਦਿੱਤੀ। ਉਸਨੇ ਆਪਣੇ ਪਾਪਾ ਨੂੰ ਆਪਣੀ ਨੌਕਰੀ ਛੱਡਣ ਲਈ ਬੜਾ ਜ਼ੋਰ ਲਾਇਆ, ਪਰ ਗੁਰਦੇਵ ਸਿੰਘ ਨੇ ਉਹਨੂੰ ਸਮਝਾਇਆ, ਵੇਖ ਪੁੱਤਰ, ਇਸ ਨੌਕਰੀ ਨਾਲ ਮੇਰਾ ਵਕਤ ਚੰਗਾ ਲੰਘ ਜਾਂਦਾ ਹੈ, ਘਰੇ ਬੈਠ ਕੇ ਮੈਂ ਕੀ ਕਰਾਂਗਾ, ਤੂੰ ਦੱਸ। ਮੈਂ ਉਂਝ ਤੇਰੇ ਉੱਤੇ ਬਹੁਤ ਖੁਸ਼ ਹਾਂ। ਤੁਸੀਂ ਤਿੰਨ ਮੱਝਾਂ ਰੱਖ ਲਓ, ਜਸਪ੍ਰੀਤ ਨੇ ਸਲਾਹ ਦਿੱਤੀ। ਦੋ ਅਸੀਂ ਜੀ ਹਾਂ ਤੇ ਡੇਢ ਕਿਲੋ ਦੁੱਧ ਮੁੱਕਦਾ ਨਹੀਂ, ਕਾਹਨੂੰ ਮੱਝਾਂ ਦਾ ਅਟੰਬਰ ਕਰਨਾ ਪ੍ਰੀਤ, ਜਦੋਂ ਤੂੰ ਸੀ ਗੱਲ ਹੋਰ ਸੀ, ਗੁਰਦੇਵ ਸਿੰਘ ਨੇ ਆਖਿਆ। ਪਾਪਾ ਜੀ, ਬਾਕੀ ਦੁੱਧ ਡੇਅਰੀ ਵਿੱਚ ਪਾ ਦਿਆ ਕਰਨਾ, ਜਸਪ੍ਰੀਤ ਨੇ ਸਲਾਹ ਦਿੱਤੀ। ਇਹ ਖਿਆਲ ਤੇਰਾ ਵਧੀਆ ਹੈ, ਸੋਚਾਂਗੇ ਇਸ ਬਾਰੇ ਵੀ। ਪੁੱਤਰ, ਮੱਝਾਂ ਹੁਣ ਬਹੁਤ ਮਹਿੰਗੀਆਂ ਹੋ ਗਈਆਂ, ਇੰਨੇ ਪੈਸੇ ਕਾਹਨੂੰ ਲਾਉਣੇ ਆ? ਜਸਪ੍ਰੀਤ ਪਾਪਾ ਨਾਲ ਬਹਿਸ ਨਹੀਂ ਸੀ ਕਰਨਾ ਚਾਹੁੰਦੀ, ਇਸ ਲਈ ਉਹ ਬੋਲੀ, ਉਸ ਲਈ ਪੈਸੇ ਮੈਂ ਘੱਲ ਦੇਵਾਂਗੀ, ਪਰ ਅੱਗੇ ਤੁਹਾਡੀ ਮਰਜ਼ੀ ਹੈ ਪਾਪਾ। ਮੈਂ ਇਸ ਬਾਰੇ ਜ਼ਰੂਰ ਸੋਚਾਂਗਾ। ਠੀਕ? ਹਾਂ, ਤੂੰ ਆਪਣੇ ਬਾਰੇ ਕੁਝ ਦੱਸਿਆ ਹੀ ਨਹੀਂ। ਮੈਂ ਦੱਸਿਆ ਸੀ ਕਿ ਪਾਪਾ ਜੀ ਮੈਂ ਸਕੂਲ ਵਿੱਚ ਪੜ੍ਹਾਉਣ ਲੱਗ ਪਈ ਸੀ, ਤਦੇ ਤੁਹਾਨੂੰ ਪੈਸੇ ਘੱਲ ਸਕੀ ਹਾਂ। ਨਹੀਂ ਮੈਨੂੰ ਇਹ ਲੋਕ ਤੁਹਾਡੇ ਲਈ ਪੈਸੇ ਭੇਜਣ ਦੇ ਦਿੰਦੇ ਕਦੇ? ਪਾਪਾ, ਦੂਰ ਦੇ ਢੋਲ ਸੁਹਾਵਣੇ ਹੁੰਦੇ ਨੇ, ਕੁਝ ਅਟਕ ਕੇ ਗੁਰਦੇਵ ਸਿੰਘ ਨੇ ਕਿਹਾ। ਸਕੂਲ ਬਾਰੇ ਤਾਂ ਤੂੰ ਦੱਸ ਦਿੱਤਾ ਸੀ। ਕੋਈ ਨਹੀਂ ਪ੍ਰੀਤ, ਆਪਣੇ ਘਰ ਨੂੰ ਹਰ ਕੋਈ ਲਾਲਚੀ ਹੋਇਆ ਕਰਦਾ, ਪਰ ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਤੂੰ ਹੁਣ ਕਿਵੇਂ ਮਹਿਸੂਸ ਕਰਦੀ ਉਸ ਟੱਬਰ ਵਿੱਚ? ਵਧੀਆ ਲੰਘ ਰਹੀ ਹੈ ਪਾਪਾ, ਕੋਈ ਦੁੱਖ ਨਹੀਂ ਹੈ ਮੈਨੂੰ। ਉਜਾਗਰ ਜੀ ਬਹੁਤ ਕਰਦੇ ਆ ਮੇਰਾ, ਬਾਕੀ ਪਰਿਵਾਰ ਵੀ ਠੀਕ ਹੈ, ਪੂਰਾ ਤਾਂ ਕੋਈ ਵੀ ਨਹੀਂ ਹੁੰਦਾ।
ਉਹ ਸਾਰੀਆਂ ਗੱਲਾਂ ਉੱਤੇ ਪਰਦਾ ਪਾ ਕੇ ਜਸਪ੍ਰੀਤ ਨੇ ਗੱਲ ਨਿਬੇੜੀ। ਗੁਰਦੇਵ ਸਿੰਘ ਦੇ ਚਿਹਰੇ ਉੱਤੇ ਮੁਸਕਰਾਹਟ ਵੇਖ ਕੇ ਜਸਪ੍ਰੀਤ ਖੁਸ਼ ਹੋ ਗਈ ਤੇ ਫਿਰ ਉਹ ਆਪਣੀ ਸਹੇਲੀ ਪੂਨਮ ਬਾਰੇ ਆਪਣੇ ਪਾਪਾ ਨੂੰ ਦੱਸਣ ਲੱਗ ਪਈ ਕਿ ਪੂਨਮ ਨਾਲ ਉਹ ਕੁਝ ਘੁੰਮੇਗੀ। ਗੁਰਦੇਵ ਸਿੰਘ ਨੇ ਝੱਟ ਹਾਂ ਵਿੱਚ ਹਾਂ ਮਿਲਾਉਂਦਿਆਂ ਕਿਹਾ, ਪੁੱਤਰ ਘੁੰਮੋ ਫਿਰੋ ਜਿੱਥੇ ਵੀ ਤੇਰਾ ਦਿਲ ਕਰਦਾ ਹੈ, ਨਾਲੇ ਰੋਜ਼ ਥੋੜ੍ਹੋ ਇੱਧਰ ਆਇਆ ਜਾਣਾ ਤੇਰੇ ਕੋਲੋਂ। ਗੁਰਦੇਵ ਸਿੰਘ ਨੇ ਜਸਪ੍ਰੀਤ ਦਾ ਮੋਢਾ ਥਾਪੜਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।